ਰੀਲਾਂ ਤੇ ਮਸ਼ਹੂਰ parneet kaur sandhu ਦੇ ਨਾਮ ਨਾਲ ਇਹ ਕੁੜੀ ਦੀ ਮਾਂ ਅੱਜ ਲੋਕਾਂ ਸਾਹਮਣੇ ਆਈ ਏ ਤੇ ਉਹਨੇ ਦੱਸਿਆ ਕਿ ਮੈਂ ਆਪਣੀ ਧੀ ਸਾਹਮਣੇ ਹੱਥ ਜੋੜੇ ਨੇ ਕਿ ਤੂੰ ਰੀਲਾਂ ਵਿੱਚ ਇੰਨੇ ਛੋਟੇ ਕੱਪੜੇ ਨਾ ਪਾਇਆ ਕਰ, ਤੂੰ ਸੰਧੂਆਂ ਦੀ ਧੀ ਏ, ਟਾਈਮ ਪਹਿਲਾਂ ਹੀ ਤੇਰਾ ਭਰਾ ਮੁੱਕਿਆ ਹੋਇਆ ਤੇ ਤੂੰ ਇਹ ਸਭ ਨਾ ਕਰ। ਪਰ ਮੇਰੇ ਲੱਖ ਹੱਥ ਜੋੜਨ ਤੋਂ ਬਾਅਦ ਵੀ ਇਹ ਸਾਡੇ ਕਹਿਣੇ ਤੋਂ ਬਾਹਰ ਹੋ ਗਈ, ਇਹਨੇ ਕਦੇ ਵੀ ਸਾਡੀ ਕੋਈ ਗੱਲ ਨਹੀਂ ਮੰਨੀ। ਇਸ ਦੁਖੀ ਮਾਂ ਦੀਆਂ ਗੱਲਾਂ ਸੁਣ ਕੇ ਤੁਹਾਡੀਆਂ ਵੀ ਅੱਖਾਂ ਭਰ ਆਉਣਗੀਆਂ। ਕਿਸ ਕਦਰ ਰੀਲਾਂ ਵਾਲੀਆਂ ਪੰਜਾਬੀ ਕੁੜੀਆਂ ਦਿਨ ਪ੍ਰਤੀ ਦਿਨ ਸੋਸ਼ਲ ਮੀਡੀਆ ਤੇ ਲਾਈਕਸ ਤੇ ਵਿਊ ਦੇ ਕਰਕੇ ਕੱਪੜੇ ਘਟਾਉਂਦੀਆਂ ਜਾ ਰਹੀਆਂ ਨੇ, ਮਾਪਿਆਂ ਦੀ ਇੱਜ਼ਤ ਰੋਲ ਰਹੀਆਂ ਨੇ, ਬਹੁਤ ਹੀ ਬੁਰੇ ਹਾਲ ਹੋ ਚੁੱਕੇ ਨੇ ਦੋਸਤੋ। ਪਰਨੀਤ ਕੌਰ ਦੀ ਮਾਂ ਬਲਜਿੰਦਰ ਕੌਰ ਨੇ ਕਿਹਾ ਕਿ ਇਹਨੂੰ ਵੇਖਣ ਵਾਲੇ ਲੋਕਾਂ ਨੂੰ ਮੈਂ ਪੁੱਛਦੀ ਹਾਂ ਕਿ ਇਹ ਸਹੀ ਕਰ ਰਿਹਾ ਹੈ ਜਾਂ ਗਲਤ ਕਰ ਰਹੀ ਹੈ, ਤੁਸੀਂ ਵੀ ਜ਼ਰੂਰ ਦੱਸੋ। ਇਹ ਕਲੱਬਾਂ 'ਚ ਜਾਂਦੀ ਹੈ, ਨਸ਼ੇ ਕਰਦੀ ਹੈ। ਇਸ ਦਾ ਬਾਪ 17-18 ਸਾਲ ਪਹਿਲਾਂ ਇਸ ਦਾ ਬਾਪ ਮੁੱਕ ਗਿਆ ਸੀ ਤੇ 19 ਸਾਲ ਦੇ ਜਵਾਨ ਭਰਾ ਦਾ ਕਤਲ ਹੋਇਆ ਤੇ ਉਸ ਦੀ ਸਕੀ ਭੈਣ ਪਰਨੀਤ ਕੌਰ ਪੋਡਕਾਸਟ ਦੇ ਵਿੱਚ ਕਹਿ ਰਹੀ ਹੈ ਕਿ ਮੇਰੇ ਭਰਾ ਦਾ ਐਕਸੀਡੈਂਟ ਹੋਇਆ। ਇਹ ਸੁਣ ਕੇ ਮੈਂ ਬਹੁਤ ਦੁਖੀ ਹਾਂ। ਮਾਂ ਕਹਿੰਦੀ ਏ ਪਰਨੀਤ ਚੰਡੀਗੜ੍ਹ ਰਹਿੰਦੀ ਏ ਤੇ ਇਹ ਮੈਨੂੰ ਕਹਿੰਦੀ ਏ ਮਾਂ ਮੈਂ ਮਾਡਲਿੰਗ ਕਰਦੀ ਹਾਂ, ਤੇ ਮੈਂ ਵੀ ਉਹਨੂੰ ਅੱਗੋਂ ਇਹੀ ਕਿਹਾ ਕਿ ਤੂੰ ਮਾਡਲਿੰਗ ਕਰਨੀ ਹੈ ਲੱਖ ਵਾਰ ਕਰ, ਪਰ ਇਹੋ ਜਿਹਾ ਕੰਮ ਨਾ ਕਰੀਂ ਜਿਸ ਨਾਲ ਤੇਰੀ ਮਾਂ ਦਾ ਸਿਰ ਲੋਕਾਂ ਅੱਗੇ ਝੁਕ ਜਾਵੇ। ਮਾਂ ਕਹਿੰਦੀ ਪਰਨੀਤ ਕੌਰ ਪਹਿਲਾਂ ਮੈਥੋਂ ਮਾੜਾ ਮੋਟਾ ਡਰਦੀ ਸੀ, ਮੇਰੀ ਗੱਲ ਵੀ ਮੰਨਦੀ ਸੀ, ਪਰ ਹੁਣ ਚੰਡੀਗੜ੍ਹ ਜਾ ਕੇ ਉਸਦੀ ਰਹਿਣੀ ਬਹਿਣੀ ਐਸੀ ਹੋ ਗਈ ਏ ਕਿ ਉਹਨੂੰ ਮੇਰਾ ਡਰ ਵੀ ਨਹੀਂ ਰਿਹਾ। ਇਸ ਦੁਖੀ ਮਾਂ ਦੀਆਂ ਗੱਲਾਂ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲੋਕਾਂ ਤੱਕ ਪਹੁੰਚਾਓ ਕਿ ਇਹ ਅਸਲੀਅਤ ਹੈ ਇਹਨਾਂ ਰੀਲਾਂ ਵਾਲੀਆਂ ਕੁੜੀਆਂ ਦੀ।